ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਜਿਹੜੀ ਵੀਡੀਓ ਹੈ, ਬਹੁਤ ਹੀ ਜ਼ਿਆਦਾ ਸੋਹਣੀ ਵੀਡੀਓ ਆ। ਇਹ 'ਚ ਮੈਂ ਤੁਹਾਨੂੰ ਦਿਖਾਉਣੀ ਆਪਾਂ ਕੋਟਨ ਦੇ ਬਿਲਕੁਲ ਸਿੰਪਲ ਸੂਟ ਕਿਵੇਂ ਸਰਦਾਰੀ ਜਿਹੀ ਲੁੱਕ 'ਚ ਆਪਾਂ ਤਿਆਰ ਕਰ ਸਕਦੇ ਹਾਂ, ਲੈਸਾਂ ਪਾਈਪਿੰਗ ਲਗਾ ਕੇ। ਇਹ ਸੂਟ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟਡ ਸੂਟ ਆ ਇਹ, ਰੀਵਾ ਕੋਟਨ ਦਾ ਸੂਟ ਆ ਇਹ। ਇਹ 'ਤੇ ਆਪਾਂ ਲੇਸ ਲਗਾਈ ਆ ਤੇ ਨਾਲ ਹੀ ਆਪਾਂ ਪਿੰਟੈਕਸ ਪਾਈਆਂ ਨੇ। ਇਹ ਵੀ ਕੋਟਨ ਦਾ ਸੂਟ, ਇਹਦੀ ਸਲਵਾਰ ਤੇ ਆਪਾਂ ਹਲਕਾ ਜਿਹਾ ਬੂਟੀਆਂ ਦਾ ਵਰਕ ਕੀਤਾ ਤੇ ਨਾਲ ਹੀ ਪੌਂਚਿਆਂ ਤੇ ਲੇਸਿੰਗ ਕੀਤੀ ਆ। ਨੈਕ ਦੇਖ ਸਕਦੇ ਹੋ, ਇਹ ਬਹੁਤ ਹੀ ਟ੍ਰੈਂਡਿੰਗ ਡਿਜ਼ਾਈਨ ਨੇ ਆਪਣੇ, ਜੋ ਕਿ ਕੋਟਨ ਦੇ ਸਿੰਪਲ ਸੂਟਾਂ ਤੇ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ। ਇਹ ਚਾਕਾਂ ਦੇ ਵਿੱਚ ਆਪਾਂ ਨੇ ਲੇਸ ਪਾਈ ਆ, ਜੁਆਇੰਟ ਲੈਸ ਪਾਈ ਆ। ਇਹ ਨੈਕ ਦੇਖ ਸਕਦੇ ਹੋ। ਤੇ ਇੱਕ ਇਹ ਕਲਰ ਰੈੱਡ ਕਲਰ ਤਿਆਰ ਕੀਤਾ, ਇਹ ਤੇ ਆਪਾਂ ਕਲੀਆਂ ਪਾਈਆਂ ਨੇ, ਨਾਲ ਆਪਾਂ ਸਲਵਾਰ ਦਾ ਜਿਹੜਾ ਕੱਪੜਾ ਪੈਚ ਲਗਾ ਕੇ ਤਿਆਰ ਕੀਤਾ ਤੇ ਬਹੁਤ ਸੋਹਣਾ ਟੈਬੀ ਦਾ ਇਹਦਾ ਦੁਪੱਟਾ ਬਣਿਆ। ਇਹ ਵੀ ਕੋਟਨ ਦਾ ਸੂਟ ਆ। ਇੱਦਾਂ ਦੇ ਡਿਜ਼ਾਈਨ ਤੁਸੀਂ ਕਿਤੇ ਨਹੀਂ ਦੇਖੇ ਹੋਣੇ। ਤੁਸੀਂ ਵੀ ਆਪਣੇ ਸੋਹਣੇ ਸੋਹਣੇ ਡਿਜ਼ਾਈਨ ਇੱਦਾਂ ਰੈਡੀ ਕਰਾ ਸਕਦੇ ਹੋ। ਨਾਲ ਇਸ ਦੇ ਦੁਪੱਟੇ ਤੇ ਵੀ ਆਪਾਂ ਲੇਸ ਲਗਾਈ ਆ। ਤੇ ਪ੍ਰਿੰਟਡ ਸੂਟ, ਇਹਦੇ ਪੌਂਚਿਆਂ ਤੇ ਵਰਕ ਹੋਇਆ ਹੋਇਆ ਸੀ, ਨਾਲ ਆਪਾਂ ਲੇਸ ਨਾਲ ਕਲੀਆਂ ਪਾਤੀਆਂ ਸ਼ਰਟ 'ਚ। ਇਹ ਬਾਂਦਨੀ ਪ੍ਰਿੰਟ ਦਾ ਸੀ, ਸਿੰਪਲ ਬਿਲਕੁਲ ਸੂਟ ਕੋਟਨ ਦਾ। ਇਹਦੇ ਦੇਖੋ ਪੌਂਚਿਆਂ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਬਣਾਤੀ ਆਪਾਂ, ਸਿੰਪਲ ਸੂਟ ਨੂੰ ਇੱਕ ਵਧੀਆ ਨਵੀਂ ਜਿਹੀ ਲੁੱਕ ਦੇ ਕੇ ਤਿਆਰ ਕੀਤਾ। ਇਹ ਵੀ ਪਿਓਰ ਕੋਟਨ ਦਾ ਸੂਟ ਆ, ਇਹਦੀ ਵੀ ਦੇਖ ਸਕਦੇ ਹੋ ਡਿਜ਼ਾਈਨਿੰਗ। ਸਾਰੇ ਸੂਟਾਂ 'ਚ ਅਲੱਗ-ਅਲੱਗ ਡਿਜ਼ਾਈਨਿੰਗ ਆ। ਇਹ ਆਪਾਂ ਨੇ ਪੌਂਚੇ ਵਰਕ ਕੀਤੇ ਨੇ, ਨਾਲ ਸ਼ਰਟ ਦਾ ਨੈਕ ਦੇਖ ਸਕਦੇ ਹੋ, ਨਾਲ ਇਹਦੇ ਆਪਾਂ ਲੇਸਿੰਗ ਕੀਤੀ ਆ, ਕਲੀਆਂ ਪਾਈਆਂ ਨੇ। ਇਹ ਆਪਣੇ ਕੋਲੇ ਵਰਕ ਵਾਲਾ ਸੂਟ ਸੀ, ਇਹ 'ਚ ਵੀ ਆਪਾਂ ਲੇਸ ਪਾਈ ਆ, ਜੁਆਇੰਟ ਲੈਸ। ਤੇ ਇੱਕ ਇਹ ਸੂਟ, ਇਹ ਬਿਲਕੁਲ ਸਿੰਪਲ ਸੂਟ ਸੀ। ਦੇਖੋ ਲੇਸਿੰਗ ਵਗੈਰਾ ਪੈਚ ਲਗਾ ਕੇ ਕਿੰਨਾ ਸੋਹਣਾ ਤਿਆਰ ਹੋਇਆ ਇਹ ਸੂਟ। ਮਤਲਬ ਇਦਾਂ ਦੇ ਡਿਜ਼ਾਈਨ ਦੇਖ ਕੇ ਸਭ ਕਹਿੰਦੇ ਨੇ ਵਾਓ। ਦੁਪੱਟਾ ਵੀ ਆਪਾਂ ਇਹਦਾ ਮਲਟੀ 'ਚ ਤਿਆਰ ਕੀਤਾ।
ਇਹ ਵੀ ਸਿੰਪਲ ਸੂਟ ਆ ਬਿਲਕੁਲ। ਦੇਖੋ ਹੁਣ ਇਹ ਬਿਲਕੁਲ ਸਰਦਾਰੀ ਲੁੱਕ ਦੇ ਸੂਟ ਨੇਗੇ। ਇੱਦਾਂ ਆਪਾਂ ਲੇਸਿੰਗ ਨਾਲ ਡਿਜ਼ਾਈਨ ਕੀਤੀ ਆ ਅਤੇ ਸੂਟਾਂ ਨੂੰ ਮਤਲਬ ਚਾਰ ਚੰਨ ਲੱਗ ਗਏ। ਕਢਾਈ ਵਾਲੇ ਸੂਟਾਂ ਨਾਲੋਂ ਇਹ ਸੂਟ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਨੇ। ਗਰਮੀ ਲਈ ਇਹ ਮਤਲਬ ਕਲੈਕਸ਼ਨ ਬਹੁਤ ਜ਼ਿਆਦਾ ਵਧੀਆ ਏ। ਤੁਸੀਂ ਵੀ ਇੱਦਾਂ ਡਿਜ਼ਾਈਨਿੰਗ ਦੇ ਆਈਡੀਏ ਲੈ ਸਕਦੇ ਹੋ ਸਾਡੀ ਵੀਡੀਓ ਤੋਂ। ਦੇਖੋ, ਇਸ ਡਿਜ਼ਾਈਨ ਵੀ ਬਹੁਤ ਸੋਹਣਾ ਤਿਆਰ ਹੋਇਆ ਸੂਟ ਆਪਣਾ। ਅਤੇ ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਇੱਦਾਂ ਦੀ ਹੋਰ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Thank you so much.